ਕਾਰਪੋਰੇਟ ਘਰਾਣਿਆਂ ਨੇ ਆਪਣੇ ਤੇ ਕਾਬਜ ਹੋ ਜਾਣਾ। ਅਸੀਂ ਉਹਦੀ ਜਿਉਂਦੀ ਜਾਗਦੀ ਸਾਹਮਣੇ ਤੁਹਾਡੇ ਐਗਜ਼ਾਮਪਲ ਖੜੇ ਆ, ਅਸੀਂ ਸ਼ਿਕਾਰ ਹੋ ਚੁੱਕੇ ਆ ਇਹਨਾਂ ਦੇ। ਫਾਰਮ ਆਪਦੇ ਜ਼ਮੀਨਾਂ 'ਚ ਬਣਾਏ ਹੋਏ ਆ, ਅਸੀਂ ਮਾਲਕ ਹੁੰਦੇ ਹੋਏ ਵੀ ਅਸੀਂ ਮਾਲਕ ਨਹੀਂ ਰਹੇ, ਅਸੀਂ ਇਹਨਾਂ ਦੇ ਨੌਕਰ ਬਣ ਗਏ ਆ। ਪਹਿਲਾਂ ਇਹਨਾਂ ਨੇ ਪੂਰਾ ਸਾਨੂੰ ਕੋਈ ਆਪਦੀਆਂ ਜਿਹੜੇ ਰੰਗ ਨਹੀਂ ਦਿਖਾਏ, ਅਸੀਂ ਵੀ ਸਾਰੇ ਤਾਂ ਹੀ ਵੱਧ ਤੋਂ ਵੱਧ ਫਾਰਮਰ ਜੁੜਦੇ ਰਹੇ। ਬਾਅਦ ਚੋਂ ਇਹਨਾਂ ਨੇ ਸ਼ਰਤਾਂ ਲਾਗੂ ਕਰਨੀਆਂ, ਕਿਉਂਕਿ ਇਹਨਾਂ ਨੇ ਥੱਬਾ ਕਾਗਜ਼ਾਂ ਦਾ ਸਾਈਨ ਕਰਾ ਲੈਂਦੇ ਆ ਬਾਈ ਜੀ। ਸਾਡੇ ਤੇ ਸਕੰਜਾ ਇਹ ਜਿਹਾ ਕੱਸਤਾ, ਨਾ ਤਾਂ ਹੁਣ ਸਾਨੂੰ ਟਾਈਮ ਨਾਲ ਚਿਕਸ ਦਿੰਦੇ ਆ, ਜੇ ਦੇ ਦਿੰਦੇ ਆ ਤਾਂ ਟਾਈਮ ਨਾਲ ਚੱਕਦੇ ਨਹੀਂ। ਜਿਹੜਾ ਉਹ ਨੁਕਸਾਨ ਹੁੰਦਾ ਤਾਂ ਉਹ ਸਾਡੇ ਕਿਸ ਆਪਣੇ ਫਾਰਮਰ ਤੋਂ ਵਸੂਲਣ ਦੀ ਕੋਸ਼ਿਸ਼ ਕਰਦੇ ਆ।
ਸੱਚੀ ਲੜਾਈ ਲੜਦੇ ਨੇ ਬਹੁਤ ਲੋਕ ਤਾਂ ਕਹਿੰਦੇ ਨੇ ਕਿ ਵਿਹਲੇ ਨੇ ਤਾਂ।
ਨਹੀਂ ਨਹੀਂ, ਅਸੀਂ ਬਾਈ ਤਾਂ ਹੀ ਇਹਨਾਂ ਨੂੰ ਸਮਰਥਨ ਕਰਨ ਆਏ ਆ।
ਇੱਕ ਆਂਡੇ ਦਾ ਰੇਟ ਹੈਗਾ ਜਿਹੜਾ ਸੱਤ ਅੱਠ ਰੁਪਏ ਹੈ। ਚਲੋ ਇਹ ਤਿੰਨ ਰੁਪਏ ਦੀ ਲਾਗਤ ਆ ਗਈ ਉਹਨੂੰ ਤਿਆਰ ਕਰਨ ਦੀ, ਤਾਂ ਦਸ ਰੁਪਏ ਦੇ ਵਿੱਚ ਚੂਚਾ ਬੱਚਾ ਆਂਡੇ ਚੋਂ ਬਾਹਰ ਆਉਂਦਾ। ਪਰ ਸਾਨੂੰ ਇਹ ਕੀ ਰੇਟ ਦਿੰਦੇ ਆ ਹੁਣ? ਪਹਿਲਾਂ ਜਿਹੜਾ ਸਾਨੂੰ ਦਸ ਤੋਂ ਬਾਰਾਂ ਰੁਪਏ ਚੂਚਾ ਮਿਲਦਾ ਸੀਗਾ, ਬੱਚਾ ਮਿਲਦਾ ਸੀਗਾ, ਹੁਣ ਉਹ ਚਾਲੀ ਰੁਪਏ ਮਿਲ ਰਿਹਾ ਹੈਗਾ, ਕਿਉਂਕਿ ਸਾਡੇ ਹੱਥ ਵਢਾ ਲਏ ਇਹਨਾਂ ਨੇ, ਲਿਖਤ ਕਰ ਲਈ।
ਭਾਈ ਲਾਲਚ ਦਿੱਤਾ ਹੋਊਗਾ, ਲਿਖਤਾਂ ਤਾਂ ਹੋਈਆਂ ਨੇ।
ਇਹ ਬਿਲਕੁਲ।
ਆਪਣੇ ਕਾਰਪੋਰੇਟ ਘਰਾਣੇ ਆ, ਇਹ ਆਪਾਂ ਨੂੰ ਨੌਕਰੀ ਪੇਸ਼ਾ ਦੇਖਣਾ ਚਾਹੁੰਦੇ ਆ ਵੀ ਅਸੀਂ ਟੁਕੜੇ ਟੁਕੜਾ ਸੁੱਟੀਏ ਤੇ ਇਹ ਸਾਡੇ ਟੁਕੜੇ ਤੇ ਹੀ ਚੱਲਣ, ਆਪਾਂ ਨੂੰ ਮਾਲਕ ਨਹੀਂ ਇਹ ਬਰਦਾਸ਼ਤ ਕਰਦੇ।
ਬਰਨਾਲੇ ਦੀ ਅਨਾਜ ਮੰਡੀ ਵਿੱਚ ਮੌਜੂਦ ਆ, ਕਿਸਾਨਾਂ ਦੇ ਵੱਡੇ ਇਕੱਠ ਨੇ ਜਿਹੜੇ ਤੁਹਾਨੂੰ ਦਿਖਾਈ ਦੇ ਰਹੇ ਨੇ। ਤਕਰੀਬਨ ਲੱਖਾਂ ਦੀ ਗਿਣਤੀ 'ਚ ਕਿਸਾਨ ਨੇ ਜਿਹੜੇ ਇੱਥੇ ਪਹੁੰਚੇ ਨੇ। ਸੋ ਜਿੱਥੇ ਖੇਤੀਬਾੜੀ ਨਾਲ ਸੰਬੰਧਿਤ ਮਸਲੇ ਉਚਾਰੇ ਜਾ ਰਹੇ ਨੇ, ਸਰਕਾਰਾਂ ਨਵੀਆਂ ਨੀਤੀਆਂ ਲੈ ਕੇ ਆ ਰਹੀਆਂ ਨੇ, ਸੋ ਉਹਨਾਂ ਨੀਤੀਆਂ ਦੇ ਤਹਿਤ ਖੇਤੀ ਕਰਨ ਲਈ ਕਿਸਾਨਾਂ ਨੂੰ ਕਿਹਾ ਜਾ ਰਿਹਾ ਹੈ। ਪਰ ਇੱਥੇ ਕੁਝ ਵੀਰ ਨੇ ਪੋਲਟਰੀ ਮੁਰਗੀ ਫਾਰਮ ਨਾਲ, ਪੋਲਟਰੀ ਫਾਰਮਿੰਗ ਨਾਲ ਸੰਬੰਧਿਤ ਨੇ। ਸੋ ਜਿਹੜੀਆਂ ਨੀਤੀਆਂ ਦਾ ਅੱਜ ਕਿਸਾਨ ਵਿਰੋਧ ਕਰ ਰਹੇ ਨੇ, ਉਹ ਨੀਤੀਆਂ ਵੀਰਾਂ ਤੇ ਲਾਗੂ ਹੋ ਚੁੱਕੀਆਂ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਆ ਸਾਰਾ ਸਿਸਟਮ, ਕਿਉਂਕਿ ਹਰ ਕੋਈ ਕਹਿੰਦਾ ਹੈ ਕਿ ਖੇਤੀ ਦੇ ਨਾਲ ਕੋਈ ਸਾਈਡ ਬਿਜ਼ਨਸ ਹੋਣਾ ਚਾਹੀਦਾ। ਸੋ ਵੀਰਾਂ ਨੇ ਖੇਤੀ ਦੇ ਨਾਲ ਨਾਲ ਪੋਲਟਰੀ ਫਾਰਮ ਦਾ ਕੰਮ ਆ ਜਿਹੜਾ ਉਹ ਚਲਾਇਆ। ਸੋ ਕੀ ਨੇ ਇਹਨਾਂ ਦੇ ਮਸਲੇ, ਕੀ ਨੇ ਮੰਗਾਂ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੇਰਾ ਨਾਮ ਗੁਨਿੰਦਰ ਸਿੰਘ ਹੈ ਜੀ, ਮੈਂ ਲੋਕਲ ਇੱਥੋਂ ਬਰਨਾਲੇ ਤੋਂ ਆ।
ਕੀ ਨਾਮ ਹੈ ਜੀ?
ਅਸੀਂ ਪੋਲਟਰੀ ਫਾਰਮਿੰਗ ਦਾ ਧੰਦਾ ਕਰਦੇ ਆ, ਜੋ ਸਰਕਾਰ ਆਪਣੀ ਕਹਿੰਦੀ ਹੈ ਵੀ ਸਹਾਇਕ ਧੰਦੇ ਤੁਸੀਂ ਕਰੋ। ਅਸੀਂ ਅੱਜ ਇੱਥੇ ਆਏ ਆ, ਕਿਸਾਨਾਂ ਨੂੰ ਆਪਣੇ ਜਿਹੜੇ ਆਗੂ ਆਏ ਆ ਇੱਥੇ, ਜਿਹੜਾ ਇਕੱਠ ਹੋਇਆ, ਇਹਨਾਂ ਨੂੰ ਸਮਰਥਨ ਕਰਨ ਆਏ ਆ। ਗੱਲ ਕੀ, ਵਜ੍ਹਾ ਕੀ ਆ, ਅਸੀਂ ਜਿਹੜੇ ਆਪਾਂ ਪਹਿਲਾਂ ਵੀ ਆਪਣਾ ਦੋ ਹਜ਼ਾਰ ਵੀਹ ਚ ਜਦੋਂ ਇਹ ਲੱਗਿਆ ਸੀ, ਆਪਣੀ ਐਜੀਟੇਸ਼ਨ ਹੋਈ ਆ ਸਟਾਰਟ, ਉਦੋਂ ਇਹੀ ਸੀ ਵੀ ਆਪਾਂ ਨੂੰ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੇ ਆਪਣੇ ਤੇ ਕਾਬਜ ਹੋ ਜਾਣਾ। ਅਸੀਂ ਉਹਦੀ ਜਿਉਂਦੀ ਜਾਗਦੀ ਸਾਹਮਣੇ ਤੁਹਾਡੇ ਐਗਜ਼ਾਮਪਲ ਖੜੇ ਆ, ਅਸੀਂ ਸ਼ਿਕਾਰ ਹੋ ਚੁੱਕੇ ਆ ਇਹਨਾਂ ਦੇ।
ਸ਼ਿਕਾਰ ਹੋ ਚੁੱਕੇ ਹੋ ਜੀ?
ਹਾਂਜੀ ਬਿਲਕੁਲ, ਕਿਉਂਕਿ
ਪੋਲਟਰੀ ਫਾਰਮ ਵੀ ਇਹਦੇ ਸ਼ਿਕਾਰ ਹੋ ਚੁੱਕੇ ਨੇ।
ਬਿਲਕੁਲ ਜੀ ਬਿਲਕੁਲ।
ਨਹੀਂ ਕਿੱਦਾਂ, ਕੀ ਸਿਸਟਮ ਕੀ ਹੈ?
ਹਾਂ, ਅਸੀਂ ਬਾਈ ਜੀ ਗੱਲ ਕੀ ਆ, ਅਸੀਂ ਫਾਰਮ ਆਪਦੇ ਜ਼ਮੀਨਾਂ 'ਚ ਬਣਾਏ ਹੋਏ ਆ, ਅਸੀਂ ਮਾਲਕ ਹੁੰਦੇ ਹੋਏ ਵੀ ਅਸੀਂ ਮਾਲਕ ਨਹੀਂ ਰਹੇ, ਅਸੀਂ ਇਹਨਾਂ ਦੇ ਨੌਕਰ ਬਣ ਗਏ ਆ। ਗੱਲ ਕੀ, ਇਹਨਾਂ ਨੇ ਸਾਡੇ ਨਾਲ ਲੁਭਾਵੇਂ, ਇਹਨਾਂ ਨੇ ਲਾਲਚ ਦੇ ਕੇ ਸਾਡੇ ਨਾਲ ਕੰਟਰੈਕਟਸ ਕਰ ਲਏ।
ਕੰਟਰੈਕਟ ਵੀ ਕੀ ਹੋਏ, ਆਪਣੇ ਕਿਸਾਨ ਅਸੀਂ ਸਾਰੇ ਭੋਲੇ ਭਾਲੇ ਆ, ਬਹੁਤ ਘੱਟ ਇਹ 'ਚ ਤੁਹਾਨੂੰ ਵੀ ਪਤਾ ਪੜ੍ਹੇ ਲਿਖੇ ਘੱਟ ਹੋਣੇ ਆ ਜਾਂ ਆਪਾਂ ਗੱਲਾਂ 'ਚ ਇਹਨਾਂ ਦੀਆਂ 'ਚ ਆ ਜਾਂਦੇ ਆ। ਇਹਨਾਂ ਨੇ ਇੱਕ ਪਾਸੜ ਕੰਟਰੈਕਟ ਕੀਤਾ ਜਿਹਦੇ ਵਿੱਚ ਸਾਰੀਆਂ ਸ਼ਰਤਾਂ ਇਹਨਾਂ ਨੇ ਆਪਦੇ ਹੱਥ ਰੱਖੀਆਂ, ਸਾਡੇ ਤੋਂ ਬਲੈਂਕ ਚੈੱਕ ਲੈ ਲਏ, ਤਾਂ ਉਹ ਕਰਕੇ ਹੁਣ ਆਪਦੀ ਮਨਮਾਨੀ ਕਰਦੇ ਆ।
ਨਹੀਂ, ਚੈੱਕ ਕਿਉਂ ਲੈ ਲਏ ਬਾਈ ਜੀ? ਤੁਹਾਨੂੰ ਕੋਈ ਲੋਨ ਵਗੈਰਾ ਦਿੱਤੇ ਨੇ?
ਨਹੀਂ, ਕੋਈ ਲੋਨ ਨਹੀਂ ਦਿੱਤਾ ਜੀ। ਇਹਨਾਂ ਦਾ ਕੀ ਹੁੰਦਾ, ਇਹਨਾਂ ਨੇ ਆਪਾਂ ਨੂੰ ਜਿਹੜਾ ਇਹ ਤੁਹਾਨੂੰ ਮੈਂ ਬੇਸਿਕ ਜਿਹਾ ਸਮਝਾਵਾਂ, ਪ੍ਰੋਪੇਗੈਂਡਾ ਕੀ ਆ ਵੀ ਆਪਾਂ ਨੂੰ ਜਿਵੇਂ ਆਪਾਂ ਕਿਸਾਨ ਕੰਟਰੈਕਟ ਫਾਰਮਿੰਗ ਕਹਿੰਦੇ ਆ ਵੀ ਤੁਹਾਨੂੰ ਬੀਜ ਦੇਵਾਂਗੇ ਤੇ ਤੁਹਾਨੂੰ ਅਸੀਂ ਤੁਹਾਡੀ ਫਸਲ ਲਵਾਂਗੇ, ਜਿਵੇਂ ਟਮਾਟਰ ਦੀ ਜਾਂ ਆਲੂ ਦੀ ਹੁੰਦੀ ਸੀ।
ਸਾਡੇ ਮੁਤਾਬਕ ਉਹਨੂੰ ਤਿਆਰ ਕਰੋ, ਰੇਹ ਸਪਰੇ ਸਾਡੇ ਮੁਤਾਬਕ ਪਾਓ ਤੇ ਅਸੀਂ ਉਹ ਖਰੀਦਾਂਗੇ।
ਹਾਂਜੀ ਹਾਂ, ਇਹ ਸਾਡਾ ਕੀ ਹੈ ਜੀ ਵੀ ਤੁਹਾਨੂੰ ਚਿਕਸ ਵੀ ਅਸੀਂ ਦੇਵਾਂਗੇ, ਫੀਡ ਵੀ ਅਸੀਂ ਦੇਵਾਂਗੇ, ਤੁਸੀਂ ਪਾਲਣ ਪੋਸ਼ਣ ਕਰਨਾ, ਤੁਹਾਨੂੰ ਇੱਕ ਫਿਕਸ ਇਨਕਮ ਦਿੱਤੀ ਜਾਊਗੀ। ਅਸੀਂ ਵੀ ਸਹਾਇਕ ਧੰਦਾ ਦੇ ਬਾਅਦ ਇਸੇ ਗੱਲ ਦੇ ਵਿੱਚ ਆਏ ਵੀ ਸਾਨੂੰ ਮਹੀਨੇ ਦੀ ਸਾਲ ਭਰ ਸਾਡੀ ਆਮਦਨ ਫਿਕਸ ਹੋ ਜਾਊਗੀ। ਪਹਿਲਾਂ ਇਹਨਾਂ ਨੇ ਪੂਰਾ ਸਾਨੂੰ ਕੋਈ ਆਪਦੀਆਂ ਜਿਹੜੇ ਰੰਗ ਨਹੀਂ ਦਿਖਾਏ, ਅਸੀਂ ਵੀ ਸਾਰੇ ਤਾਂ ਹੀ ਵੱਧ ਤੋਂ ਵੱਧ ਫਾਰਮਰ ਜੁੜਦੇ ਰਹੇ। ਬਾਅਦ ਚੋਂ ਇਹਨਾਂ ਨੇ ਸ਼ਰਤਾਂ ਲਾਗੂ ਕਰਨੀਆਂ, ਕਿਉਂਕਿ ਇਹਨਾਂ ਨੇ ਥੱਬਾ ਕਾਗਜ਼ਾਂ ਦਾ ਸਾਈਨ ਕਰਾ ਲੈਂਦੇ ਆ ਬਾਈ ਜੀ, ਜਿਹੜੇ ਇਹਨਾਂ ਨੇ ਬਲੈਂਕ ਚੈੱਕ ਵੀ ਲੈਣੇ ਆ ਸਾਈਨ, ਉਹ ਸ਼ਰਤਾਂ ਪੜ੍ਹ ਕੇ ਵੀ ਨਹੀਂ ਆਪਾਂ ਸਮਝ ਸਕਦੇ, ਕਿਉਂਕਿ ਇਹਨਾਂ ਕੋਲੇ ਤਾਂ ਵੱਡੇ ਘਰਾਣੇ ਨੇ, ਇਹਨਾਂ ਕੋਲ ਲੀਗਲ ਆਪਦੇ ਸੈੱਲ ਨੇ, ਇਹ ਇਹੋ ਜਿਹੀਆਂ ਆਪਦੀਆਂ ਚੋਰ ਮੋਰੀਆਂ ਰੱਖਦੇ ਆ ਵੀ ਆਪਾਂ ਸਮਝ ਕੇ ਵੀ ਨਹੀਂ ਸਮਝ ਸਕਦੇ। ਉਹਨਾਂ ਨੇ ਕੀ ਕਰਿਆ, ਜਦੋਂ ਬਾਅਦ ਚੋਂ ਪਹਿਲਾਂ ਤਾਂ ਆਪਾਂ ਨੂੰ ਕਿਹਾ ਪੂਰੇ ਲੁਭਾਵੇਂ ਆਪਾਂ ਨੂੰ ਕਮਿਸ਼ਨ ਦਿੱਤੇ ਵੀ ਤੁਹਾਨੂੰ ਫਿਕਸ ਇੰਨਾ ਆਊਗਾ, ਜਦੋਂ ਚੱਲਦੇ ਹੋਏ ਲੰਮੇ ਟਾਈਮ ਆ ਕੇ ਮਗਰੋਂ ਇਹਨਾਂ ਨੇ ਉਹ ਕਮਿਸ਼ਨ ਘਟਾਉਣੇ ਸ਼ੁਰੂ ਕਰਤੇ, ਸ਼ਰਤਾਂ ਆਪਦੀਆਂ ਲਾਗੂ ਵੱਧ ਤੋਂ ਵੱਧ ਕਰਨੀਆਂ, ਸਾਡੇ ਤੇ ਸਕੰਜਾ ਇਹੋ ਜਿਹਾ ਕੱਸਤਾ, ਨਾ ਤਾਂ ਹੁਣ ਸਾਨੂੰ ਟਾਈਮ ਨਾਲ ਚਿਕਸ ਦਿੰਦੇ ਆ, ਜੇ ਦੇ ਦਿੰਦੇ ਆ ਤਾਂ ਟਾਈਮ ਨਾਲ ਚੱਕਦੇ ਨਹੀਂ, ਜਿਹੜਾ ਉਹ ਨੁਕਸਾਨ ਹੁੰਦਾ ਤਾਂ ਉਹ ਸਾਡੇ ਕਿਸ ਆਪਣੇ ਫਾਰਮਰ ਤੋਂ ਵਸੂਲਣ ਦੀ ਕੋਸ਼ਿਸ਼ ਕਰਦੇ ਆ।
ਅੱਛਾ
ਤਾਂ ਕਰਕੇ ਅਸੀਂ ਮਾਲਕ ਹੁੰਦੇ ਹੋਏ ਵੀ ਇਹਨਾਂ ਦੇ ਨੌਕਰ ਬਣ ਚੁੱਕੇ ਆ।
ਬਾਈ, ਪਹਿਲਾਂ ਤੁਸੀਂ ਇਹਦੇ ਸਿਸਟਮ ਤੇ ਪੂਰੀ ਸਰਚ ਨਹੀਂ ਕੀਤੀ ਜਾਂ ਹੋਰ ਵੀਰਾਂ ਨਾਲ ਪਹਿਲਾਂ ਹੋਇਆ ਹੋਊਗਾ, ਉਹਨਾਂ ਦੇ ਤੁਸੀਂ ਲਿੰਕ 'ਚ ਨਹੀਂ ਆਏ ਬਈ ਇਹ ਕਿੱਦਾਂ ਸਾਰਾ ਸਿਸਟਮ ਚੱਲ?
ਨਹੀਂ, ਇਹਨਾਂ ਨੇ ਜਿਹੜੀ ਸੰਘੀ ਕੁੱਟਣੀ ਹੈ ਇਹ ਦੋ ਤਿੰਨ ਸਾਲ ਪਹਿਲਾਂ ਹੀ ਸ਼ੁਰੂ ਕੀਤੀ ਆ। ਪਹਿਲਾਂ ਇਹ ਜਿਵੇਂ ਕੰਪਨੀ ਕੋਈ ਇੱਕ ਕਾਰਪੋਰੇਟ ਹੈ, ਕਈ ਨਾਮ ਨੇ, ਸੁਗਨਾ, ਕੋਈ ਸੰਪੂਰਨਾ, ਆਈਬੀ, ਅਲੱਗ-ਅਲੱਗ ਇਹ ਗਰੁੱਪ ਨੇ। ਇਹਨਾਂ ਨੇ ਪਹਿਲਾਂ ਕਿਸੇ ਨੇ ਸਾਰਿਆਂ ਨੂੰ ਹੀ ਲਵਾਵੇਂ, ਜੇ ਇੱਕ ਕੰਪਨੀ ਘੱਟ ਦਿੰਦੀ ਹੈ ਕਮਿਸ਼ਨ ਛੇ, ਦੂਜੇ ਨੇ ਸੱਤ ਦੇ ਦੇਣਾ, ਤਾਂ ਇਹਨਾਂ ਨੇ ਪਹਿਲਾਂ ਨਹੀਂ ਆਪਾਂ ਨੂੰ ਰੰਗ ਦਿਖਾਏ। ਹੁਣ ਅਸੀਂ ਪੀੜਤ, ਸਾਨੂੰ ਵੀ ਸਮਝ ਤਾਂ ਹੀ ਜਾਲ 'ਚ ਵੀ ਅਸੀਂ ਫਸ ਚੁੱਕੇ ਹਾਂ, ਅਸੀਂ ਮਾਲਕ ਹੁੰਦੇ ਹੋਏ ਨੌਕਰ ਬਣ ਚੁੱਕੇ ਹਾਂ। ਸਾਨੂੰ ਤਾਂ ਹੁਣ ਹੁਣ ਸਾਨੂੰ ਪਤਾ ਲੱਗਿਆ ਨਾ, ਜਦੋਂ ਇਹ ਨਾ ਟਾਈਮ ਤੇ ਸਾਨੂੰ ਚਿਕਸ ਦਿੰਦੇ ਆ ਨਾ ਚੱਕਦੇ ਹੈਗੇ ਜੀ।
ਫਿਰ ਤਾਂ ਇਹ ਕਿਸਾਨ ਬਾਈ ਸੱਚੀ ਲੜਾਈ ਲੜਦੇ ਨੇ, ਬਹੁਤ ਲੋਕ ਤਾਂ ਕਹਿੰਦੇ ਨੇ ਕਿ ਵਿਹਲੇ ਨੇ। ਤਾਂ
ਨਹੀਂ ਨਹੀਂ ਨਹੀਂ, ਅਸੀਂ ਬਈ ਤਾਂ ਹੀ ਇਹਨਾਂ ਨੂੰ ਸਮਰਥਨ ਕਰਨ ਆਏ ਆ। ਅਸੀਂ ਅਸੀਂ ਹੋਰ ਧੰਦਿਆਂ ਨੂੰ ਵੀ ਸਮਝਾਉਣਾ ਚਾਹੁੰਦੇ ਆ, ਜੇ ਕੋਈ ਦੁਕਾਨਦਾਰ ਆ ਜਾਂ ਕੋਈ ਆਮ ਬੰਦਾ ਵੀ ਇਹ ਹਰ ਜਿਹੜੇ ਇਹ ਆਪਣੇ ਕਾਰਪੋਰੇਟ ਘਰਾਣੇ ਆ, ਇਹ ਆਪਾਂ ਨੂੰ ਨੌਕਰੀ ਪੇਸ਼ਾ ਦੇਖਣਾ ਚਾਹੁੰਦੇ ਆ ਵੀ ਅਸੀਂ ਟੁਕੜੇ ਟੁਕੜਾ ਸੁੱਟੀਏ ਤੇ ਇਹ ਸਾਡੇ ਟੁਕੜੇ ਤੇ ਹੀ ਚੱਲਣ, ਆਪਾਂ ਨੂੰ ਮਾਲਕ ਨਹੀਂ ਇਹ ਬਰਦਾਸ਼ਤ ਕਰਦੇ ਵੀ ਇਹ ਟਾਈਮ ਹਰ ਇੱਕ ਤੇ ਹੀ ਆਉਣਾ। ਅਸੀਂ ਇਹ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਗੱਲ ਲੋਕਾਂ ਤੱਕ ਪਹੁੰਚਾਓਗੇ ਵੀ ਸਾਰੇ ਵੀਰ ਇਸ ਚੀਜ਼ ਤੇ ਧਿਆਨ ਦਿਓ, ਹਰ ਇੱਕ ਦਾ ਹਾਲ ਇਹੀ ਹੋਣਾ ਕੱਲ੍ਹ ਨੂੰ ਆ।
ਕਿੰਨੇ ਟਾਈਮ ਤੋਂ ਤੁਸੀਂ ਇਹ ਪੋਲਟਰੀ ਫਾਰਮ ਦਾ ਕੰਮ ਕਰ ਰਹੇ ਹੋ?
ਮੈਂ ਬਾਈ ਜੀ ਦੋ ਹਜ਼ਾਰ ਸਤਾਰਾਂ ਤੋਂ ਕਰ ਰਿਹਾ, ਪਰ ਸਾਡੇ ਭਰਾ ਨੇ ਜਿਹੜੇ ਉੱਨੀ ਸੌ ਨੱਬੇ ਤੋਂ ਜਾਂ ਉੱਨੀ ਸੌ ਸੱਤਰ ਤੋਂ ਚੱਲਦੀ ਆਈ ਹੈ ਲਾਈਨ। ਪਹਿਲਾਂ ਕੀ ਸੀ, ਇਹ ਪ੍ਰਾਈਵੇਟ ਫਾਰਮਿੰਗ ਸੀ, ਅਗਲਾ ਆਪਦਾ ਚਿਕਸ ਪਾਉਂਦਾ ਸੀਗਾ, ਆਪਦਾ ਮਾਲ ਵੇਚਦਾ ਸੀਗਾ, ਕੋਈ ਘੱਟ ਹੋਵੇ ਵਾਧਾ ਹੋਵੇ ਉਹਦੀ ਕਿਸਮਤ ਦਾ ਸੀ। ਪਰ ਹੌਲੀ ਹੌਲੀ ਜਦੋਂ ਇਹ ਆਏ, ਇਹ ਕੰਪਨੀਆਂ ਅਸਲ ਆ ਕੇ ਦੋ ਹਜ਼ਾਰ ਸੰਨ ਤੋਂ ਬਾਅਦ ਜ਼ਿਆਦਾ ਪ੍ਰਚਲਿਤ ਹੋਈਆਂ ਨੇ।
ਉਸ ਤੋਂ ਬਾਅਦ ਬਾਈ ਲਾਹੇਵੰਦ ਧੰਦਾ ਰਿਹਾ ਇਹ।
ਪਹਿਲਾਂ ਜਦੋਂ ਆਪ ਕਰਦੇ ਸੀ ਬਾਈ ਜੀ, ਲਾਹੇਵੰਦ ਸੀ। ਇਹਨਾਂ ਨੇ ਆਪਦੀ ਮੈਜੋਰਟੀ ਬਣਾ ਕੇ ਕੰਪਨੀਆਂ ਨੇ ਪ੍ਰਾਈਵੇਟ ਫਾਰਮਰ ਹੀ ਖਤਮ ਕਰਤਾ। ਜੇ ਮੈਂ ਆਪਦਾ ਚਿਕਸ ਪਾਉਂਗਾ ਤਾਂ ਇਹਨਾਂ ਨੇ, ਇਹਨਾਂ ਦਾ ਆਪਦੀ ਮੋਨੋਪੋਲੀ ਆ, ਇਹਨਾਂ ਨੇ ਰੇਟ ਹੀ ਮੰਡੀ ਦਾ ਸਿੱਟ ਦੇਣਾ ਮੇਰਾ, ਤਾਂ ਮੈਨੂੰ ਜਾਣੀ ਕਿ ਮੇਰੇ ਪੱਲੇ ਕੁਝ ਖਰਚਾ ਵੀ ਨਹੀਂ ਪੈਣਾ। ਤਾਂ ਕਰਕੇ ਸਾਡੀ ਇੱਕ ਮਜਬੂਰੀ ਵੀ ਬਣਾਤੀ ਕੰਪਨੀਆਂ 'ਚ ਜਾਣ ਦੀ ਸਾਡੀ। ਸਾਡਾ ਕੋਈ ਵਿੱਚ ਫਾਰਮਰ ਸਾਰੇ ਕੋਈ ਲਾਲਚ 'ਚ ਨਹੀਂ ਆਏ, ਵਿੱਚ ਸਿਆਣੇ ਸਮਝਦਾਰ ਵੀ ਸੀ, ਪਰ ਉਹਨਾਂ ਦੀਆਂ ਮਜਬੂਰੀਆਂ ਬਣ ਗਈਆਂ ਬਾਈ ਜੀ, ਉਹ ਆਪ ਖੜ ਹੀ ਨਹੀਂ ਸਕਦੇ ਸੀਗੇ।
ਕਾਰਨ ਕੀ ਬਣਿਆ ਨਾ ਵੀ ਜਿਹੜਾ ਚੈਕਸ ਹੈਗਾ, ਚੈਕਸ ਭਾਵ ਵੀ ਮੁਰਗਾ ਹੈਗਾ, ਜਦੋਂ ਸਾਨੂੰ ਛੋਟਾ ਦਿੰਦੇ ਹੈਗੇ, ਇੱਕ ਆਂਡੇ ਦਾ ਰੇਟ ਹੈਗਾ ਜਿਹੜਾ ਸੱਤ ਅੱਠ ਰੁਪਏ ਹੈ। ਚਲੋ ਇਹ ਤਿੰਨ ਰੁਪਏ ਦੀ ਲਾਗਤ ਆ ਗਈ ਉਹਨੂੰ ਤਿਆਰ ਕਰਨ ਦੀ, ਤਾਂ ਦਸ ਰੁਪਏ ਦੇ ਵਿੱਚ ਚੂਚਾ ਬੱਚਾ ਅੰਡੇ ਚੋਂ ਬਾਹਰ ਆਉਂਦਾ। ਪਰ ਸਾਨੂੰ ਇਹ ਕੀ ਰੇਟ ਦਿੰਦੇ ਆ ਹੁਣ? ਪਹਿਲਾਂ ਜਿਹੜਾ ਸਾਨੂੰ ਦਸ ਤੋਂ ਬਾਰਾਂ ਰੁਪਏ ਚੂਚਾ ਮਿਲਦਾ ਸੀਗਾ, ਬੱਚਾ ਮਿਲਦਾ ਸੀਗਾ, ਹੁਣ ਉਹ ਚਾਲੀ ਰੁਪਏ ਮਿਲ ਰਿਹਾ ਹੈਗਾ, ਕਿਉਂਕਿ ਸਾਡੇ ਹੱਥ ਵਢਾ ਲਏ ਇਹਨਾਂ ਨੇ, ਲਿਖਤ ਕਰ ਲਈ, ਸਾਡੇ ਹੱਥ ਵਢਾ ਕੇ ਲਿਖਤਾਂ ਕਰਾ ਕੇ ਅੱਜ ਉਹ ਸਾਨੂੰ ਚਾਲੀ ਚਾਲੀ ਰੁਪਏ ਮਿਲ ਰਿਹਾ। ਜਿਹੜੀ ਫੀਡ ਹੈ ਜਿਹੜੀ ਬਾਈ ਤੇਈ ਰੁਪਏ ਕੇ ਤਿਆਰ ਹੁੰਦੀ
ਪਹਿਲਾਂ ਬਾਈ ਲਾਲਚ ਦਿੱਤਾ ਹੋਊਗਾ, ਲਿਖਤਾਂ ਤਾਂ ਹੋਈਆਂ ਨੇ।
ਬਾਈ, ਬਿਲਕੁਲ ਕਾਰਨ ਜਿਹੜਾ ਲਾਲਚ ਦੇ ਵਿੱਚ ਆਉਣਾ।
ਹੁਣ ਜੀਓ ਨੇ ਬਾਈ ਜੀ ਫ੍ਰੀ ਦਿੱਤਾ ਸੀਗਾ, ਜੀਓ ਨੇ ਆਪਣਾ ਸਿਸਟਮ ਚਲਾਇਆ, ਇਹਨਾਂ ਨੇ ਵੀ ਕੋਈ ਇਦਾਂ ਹੀ ਸਿਸਟਮ ਚਲਾਇਆ।
ਹਾਂ ਦੇਖ ਲਓ, ਆਪਾਂ ਦੇਖ ਲਓ ਵੀ ਹਾਂ ਬਿਲਕੁਲ ਬਾਈ ਜੀ, ਇਹਨਾਂ ਨੇ ਲਾਲਚ ਦਿੱਤਾ ਵੀ ਤੁਹਾਨੂੰ ਬਾਰਾਂ ਰੁਪਏ ਫਿਕਸ ਹੋ ਗਿਆ ਤੁਹਾਡਾ। ਬਾਰਾਂ ਰੁਪਏ ਤੋਂ ਭਾਵ ਜੇ ਤੁਸੀਂ ਹੋਰ ਚੰਗਾ ਕਰੋਗੇ ਤਾਂ ਤੁਹਾਨੂੰ ਪੰਦਰਾਂ ਸੋਲਾਂ ਰੁਪਏ ਕਿਲੋ ਦਾ ਰੇਟ ਆਊਗਾ ਮੀਟ ਦਾ, ਕਿਉਂਕਿ ਦੋ ਕਿਲੋ ਦਾ ਮੁਰਗਾ ਹੁੰਦਾ ਹੈਗਾ। ਵੀ ਤੁਹਾਨੂੰ ਅਸੀਂ ਚੌਦਾਂ ਰੁਪਏ, ਵੀਹ ਰੁਪਏ ਵੀ ਆਉਂਦਾ ਰਿਹਾ ਉਦੋਂ। ਤਾਂ ਜਦੋਂ ਆਪ ਕਰਦਾ ਸੀਗਾ ਬੰਦਾ ਤਾਂ ਕਈ ਵਾਰ ਮੰਨ ਲਓ ਦਸ ਰੁਪਏ ਰਹਿ ਜਾਂਦਾ ਸੀਗਾ, ਬਾਰਾਂ ਰੁਪਏ ਰਹਿ ਜਾਂਦਾ ਸੀਗਾ। ਪਰ ਜਦੋਂ ਘੱਟ ਫਾਰਮਿੰਗ ਸੀਗੇ ਪਹਿਲਾਂ, ਕੰਟਰੈਕਟਰ ਦੇ ਵਿੱਚ ਸੀਗੇ, ਉਦੋਂ ਬਾਰਾਂ ਤੇਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਕਾਸਟ ਆਉਂਦੀ ਰਹੀ ਆ ਸਾਨੂੰ, ਐਵਰੇਜ ਆਉਂਦੀ ਰਹੀ ਹੈ। ਤਾਂ ਉਹ ਮੈਂ ਹੀ ਮੰਨ ਲਓ ਦੂਜੇ ਭਾਈ ਨੂੰ ਦੱਸਿਆ ਆਪਦੇ ਨੂੰ ਵੀ ਯਾਰ ਤੂੰ ਅੱਠ ਰੁਪਏ ਕਮਾਏ ਆ ਦਸ, ਐਤਕੀ ਯਾਰ ਲਾਟ ਦੇ ਵਿੱਚੋਂ ਸਾਨੂੰ ਐਤਕੀ ਯਾਰ ਵੀਹ ਆ ਗਏ। ਤਾਂ ਮੈਂ ਇਹਨੂੰ ਵੀ ਨਾਲ ਭਰੋਸੇ 'ਚ ਲੈ ਕੇ ਇਹਨੂੰ ਵੀ ਵਿੱਚ ਲੈ ਲਿਆ। ਜਿਵੇਂ ਕਿ ਅੱਜ ਆਪਣੇ ਕਿਸਾਨਾਂ ਨੂੰ ਇਹ ਕਹਿ ਰਹੇ ਵੀ ਅਸੀਂ ਤਾਂ ਤੁਹਾਡਾ ਮੰਡੀਕਰਨ ਹੋਣਾ, ਤੁਸੀਂ ਇੱਥੇ ਸਿੱਧਾ ਹੀ ਆ ਕੇ ਲਾਹ ਜਾਣਾ, ਤੁਹਾਨੂੰ ਰੋਲਣ ਦੀ ਲੋੜ ਨਹੀਂ, ਮੰਡੀਆਂ 'ਚ ਰੋਲਣ ਦੀ ਲੋੜ ਨਹੀਂ ਹੈ, ਤੁਹਾਡਾ ਮਾਲ ਆਉਂਦਿਆਂ ਸਾਰ ਵਿਕ ਜਾਣਾ। ਤਾਂ ਇਹ ਚੀਜ਼ ਨੂੰ ਦੇਖ ਕੇ ਆਪਾਂ ਕਹਿੰਦੇ ਯਾਰ ਚੰਗੇ ਸ਼ੈੱਡਾਂ ਦੇ ਥੱਲੇ ਜੇ ਖੜ੍ਹ ਕੇ ਸਾਡੀ ਬੋਲੀ ਹੋਣੀ ਹੈ। ਪਹਿਲਾਂ ਇਹਨਾਂ ਨੇ ਦੇਖ ਲਓ ਆਪਾਂ ਨੂੰ ਅੰਦਰ ਜਾ ਜਾ ਸਿੱਧਾ ਮਾਲ ਲਿਆ, ਉਦੋਂ ਕਿਸਾਨਾਂ ਨੇ ਲਾਹਿਆ ਜਾ ਕੇ ਮੰਡੀਆਂ 'ਚ। ਇਸੇ ਤਰ੍ਹਾਂ ਸਾਨੂੰ ਲਾਲਚ ਦੇ ਕੇ ਸਾਡੇ ਹੱਥ ਵਢਾ ਕੇ ਹੁਣ ਆਪਦੀ ਮਨਮਰਜ਼ੀ ਕਰ ਰਹੀਆਂ ਕੰਪਨੀਆਂ।
ਤੁਸੀਂ ਕਿਸਾਨਾਂ ਨੂੰ ਕੀ ਕਹੇਂਗੇ? ਇਹ ਜਿਹੜੇ ਜਿੱਦਾਂ ਸੈਲੋਜ਼ ਵਗੈਰਾ 'ਚ ਜਾਂਦੇ ਸੀਗੇ ਜਾਂ ਇਹਨਾਂ ਦੇ ਝਾਂਸਿਆਂ 'ਚ ਆਉਂਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹੇਂਗੇ, ਕਿਉਂਕਿ ਤੁਹਾਡੇ ਨਾਲ ਇਹ ਬੀਤ ਚੁੱਕੀ ਹੈ?
ਬਿਲਕੁਲ ਬਾਈ ਜੀ, ਦੇਖੋ ਜਿਹੜੀ ਚੀਜ਼ ਅਸੀਂ ਪਿੰਡੇ ਤੇ ਹੰਢਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਵੀ ਇਹਨਾਂ ਤੋਂ ਬਚੋ, ਕਿਸਾਨ ਜਥੇਬੰਦੀਆਂ ਦਾ ਸਾਥ ਦਿਓ, ਸਹੀ ਤਰੀਕੇ ਨਾਲ ਲੜ ਰਹੇ ਆ। ਅਸੀਂ ਵੀ ਇਹਨਾਂ ਦਾ ਸਾਥ ਮੰਗਣ ਦੀ ਖਾਤਰ ਅੱਜ ਇੱਥੇ ਆਏ ਹੋਏ ਹੈਗੇ। ਸਾਡੀ ਸਰਜੀਤ ਫੂਲ ਜੀ ਹੈ, ਕ੍ਰਾਂਤੀਕਾਰੀ ਦੇ ਪ੍ਰਧਾਨ ਹੈਗੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਡੱਲੇ ਸਾਹਿਬ ਜੀ ਨਾਲ, ਸਿੱਧੂਪੁਰ ਵਾਲਿਆਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਸਾਨੂੰ ਪੂਰਨ ਤੌਰ ਤੇ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਤੁਹਾਡੀ ਫਾਰਮਾਂ ਦੀ ਲੜਾਈ ਹੈ ਇਹਦੇ ਨਾਲ ਅਸੀਂ ਲੜਾਂਗੇ ਤੇ ਸਾਨੂੰ ਤੁਸੀਂ ਦੱਸੋ। ਅਸੀਂ ਸਾਰੀ ਗੱਲਬਾਤ ਹੋਈ ਹੈ ਉਹਨਾਂ ਨਾਲ, ਤਕਰੀਬਨ ਸਾਡੀ ਦੋ ਘੰਟੇ ਗੱਡੀ 'ਚ ਮੀਟਿੰਗ ਹੋਈ ਹੈ। ਉਹ ਸਾਡਾ ਪੂਰਾ ਦੁੱਖ ਸਮਝ ਚੁੱਕੇ ਆ, ਸਟੇਜ ਤੋਂ ਹੀ ਬੋਲਣਗੇ। ਤੇ ਉਹਨਾਂ ਨੇ ਸਾਡੇ ਨਾਲ ਭਰੋਸਾ ਦਵਾਇਆ ਵੀ ਅੱਗੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਾਂਗੇ, ਵੀ ਤੁਹਾਨੂੰ ਜਿਵੇਂ ਤੁਸੀਂ ਕਿਸਾਨਾਂ ਨੂੰ ਬਚਾਇਆ ਅਸੀਂ ਤੁਹਾਨੂੰ ਵੀ ਬਚਾਵਾਂਗੇ।
ਜੀ।
ਆਉਣ ਵਾਲੇ ਟਾਈਮ 'ਚ ਬਾਈ ਜੀ ਲੱਗਦਾ ਹੈ ਕਿ ਜਿੱਦਾਂ ਹੁਣ ਤੁਸੀਂ ਦੱਸ ਰਹੇ ਹੋ, ਹੋਰ ਵੀਰ ਇੱਧਰ ਇਹ ਤ- ਕਿੱਤੇ ਵੱਲ ਆਉਣਗੇ, ਜਿੱਦਾਂ ਦਾ ਸਿਸਟਮ ਚੱਲ ਰਿਹਾ ਹੁਣ ਕਾਰਪੋਰੇਟ ਘਰਾਣੇ ਹੈਵੀ ਹੋ ਰਹੇ ਨੇ?
ਬਿਲਕੁਲ ਬਾਈ ਜੀ, ਵੀ ਇਹਨਾਂ ਤੋਂ ਅਸੀਂ ਵੀ ਹੁਣ ਜਾਗਰੂਕ ਹੋਏ ਹਾਂ, ਅਸੀਂ ਵੀ ਮੀਡੀਆ ਦੇ ਵਿੱਚ ਆਏ ਹਾਂ। ਅੱਗੇ ਅਸੀਂ ਹੋਰ ਸੰਘਰਸ਼ ਜਿਹੜਾ ਤਿੱਖਾ ਕਰਾਂਗੇ, ਵੀ ਇਹਦੇ ਲਈ ਜਾਗਰੂਕ ਕਰਾਂਗੇ, ਕਿਸਾਨਾਂ ਨੂੰ ਵੀ ਜਾਗਰੂਕ ਕਰਾਂਗੇ, ਆਪਦੇ ਜਿਹੜੇ ਪੋਲਟਰੀ ਫਾਰਮ ਵਾਲੇ ਭਰਾ ਹੈਗੇ ਉਹਨਾਂ ਨੂੰ ਵੀ ਜਾਗਰੂਕ ਕਰਾਂਗੇ ਅਸੀਂ।
ਜੀ ਜੀ ਜੀ, ਧੰਨਵਾਦ ਜੀ।
ਧੰਨਵਾਦ।
ਹਾਂਜੀ, ਇਹ ਸਨ ਵੀਰ ਪੋਲਟਰੀ ਫਾਰਮ ਦਾ ਕਿੱਤਾ ਕਰਦੇ ਨੇ। ਸੋ ਇਹ ਕਹਿੰਦੇ ਜੀ ਜਿਹੜਾ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਸਾਡੇ ਤੇ ਲਾਗੂ ਹੋ ਚੁੱਕੀਆਂ ਨੇ। ਜਿਹੜਾ ਕੰਟਰੈਕਟ ਫਾਰਮਿੰਗ ਦਾ ਜਿਹੜਾ ਇਹ ਚਲਾ ਰਹੇ ਨੇ ਸਿਸਟਮ, ਸਾਡੇ ਨਾਲ ਉਹ ਬੀਤ ਚੁੱਕਿਆ ਹੈ। ਪਹਿਲਾਂ ਸਾਨੂੰ ਲਾਲਚ ਦਿੱਤੇ ਗਏ, ਪਰ ਹੁਣ ਸਾਨੂੰ ਅਜਿਹਾ ਕੜੱਕੀ 'ਚ ਫਸਾ ਲਿਆ ਗਿਆ। ਸਾਤੋਂ ਸਾਈਨ ਕਰਾ ਲਏ ਗਏ ਨੇ, ਸਾਤੋਂ ਇੱਦਾਂ ਦੇ ਫਾਰਮਾਂ ਤੇ ਸਾਈਨ ਕਰਾਏ ਗਏ ਨੇ ਕਿ ਸਾਨੂੰ ਵੀ ਨਹੀਂ ਪਤਾ ਕਿ ਕੀ ਕੁਛ ਕਰਕੇ ਲੈ ਗਏ ਨੇ। ਸੋ ਸਾਨੂੰ ਇਸ ਸ਼ਿਕੰਜੇ ਦੇ ਵਿੱਚ ਫਸਾਇਆ ਗਿਆ ਹੈ। ਆਉਣ ਵਾਲੇ ਟਾਈਮ 'ਚ ਅਜਿਹੇ ਸ਼ਿਕੰਜੇ ਤੋਂ ਬਚਣ ਦੇ ਲਈ ਸਾਨੂੰ ਕਿਸਾਨ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ ਅਤੇ ਇਹਨਾਂ ਨਾਲ ਜੁੜ ਕੇ ਖੜਨਾ ਚਾਹੀਦਾ। ਇਹ ਕਹਿੰਦੇ ਸਾਡੇ ਨਾਲ ਹੋ ਗਿਆ, ਕਿਸੇ ਹੋਰ ਨਾਲ ਨਾ ਹੋਵੇ। ਸੋ ਕਿਸਾਨ ਜਥੇਬੰਦੀਆਂ ਕੀ ਹੱਲ ਕਰਦੀਆਂ ਨੇ, ਕਿ ਕਿਸ ਤਰ੍ਹਾਂ ਇਹਨਾਂ ਨੂੰ ਇਨਸਾਫ ਦਿਵਾਉਂਦੀਆਂ ਨੇ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਬਰਨਾਲਾ।